ਗੱਲ ਹੋਇਆ, ਵਾਹਿਗੁਰੂ ਨੇ ਨਾ ਇੱਕ ਗੁਰਮੁਖ ਤੇ ਤਰਸ ਕੀਤਾ। ਤਰਸ ਕਿੱਦਾਂ ਕੀਤਾ ਕਿ ਉਹਨੂੰ ਕਿਹਾ ਵੀ ਬਹਿ ਜਾ, ਬਹਿ ਜਾ, ਤੈਨੂੰ ਗੁਰੂ ਨਾਨਕ ਦੇ ਘਰ ਦਾ ਕੋਈ ਕੌਤਕ ਆਪਾਂ ਵਿਚਾਰ ਕਰੀਏ। ਉਹਦੇ ਤੇ ਕਿਰਪਾ ਗੁਰੂ ਨਾਨਕ ਦੀ ਹੋ ਜਾਣੀ ਸੀ, ਪਰ ਦੇਖੋ ਕਰਮਾਂ ਦਾ ਮਾਰਿਆ, ਮਾਫ ਕਰਿਓ, ਕਹਿੰਦਾ ਮੇਰੇ ਘਰ ਨਹੀਂ ਕੋਈ ਹੈਗਾ ਤੇ ਘਰ ਨੂੰ ਭੱਜ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਬਿਨ ਭਾਗਾਂ ਆਪਾਂ ਇਹ ਤਾਂ ਕਹਾਂਗੇ ਸਤਸੰਗ ਨਹੀਂ ਲੱਭਦਾ, ਪਰ ਮੈਂ ਕਹਿੰਦਾ ਕਿ ਬਿਨਾਂ ਭਾਗਾਂ ਪਰਮੇਸ਼ਰ ਵੀ ਨਹੀਂ ਮਿਲਦਾ। ਬੋਲੋ ਸਤਨਾਮ। ਬੜਾ ਯਤਨ ਕਰਦੇ ਹਾਂ ਅਸੀਂ, ਬੜਾ ਹੱਠ ਕਰਦੇ ਹਾਂ। ਹੁਣ ਮੈਂ ਇੱਕ ਬੇਨਤੀ ਹੋਰ ਕਰਾਂ, ਜਿਨ੍ਹਾਂ ਨੂੰ ਪਰਮੇਸ਼ਰ ਦਾ ਅਨੁਭਵ ਹੋਇਆ, ਪਰਮੇਸ਼ਰ ਦੇ ਨਾਲ ਮਿਲਾਪ ਹੋਇਆ, ਪਰਮੇਸ਼ਰ ਦੇ ਨਾਲ ਜਿਨ੍ਹਾਂ ਨੇ ਸਿੱਧੀਆਂ ਗੱਲਾਂ ਕੀਤੀਆਂ, ਕੋਈ ਗੁਰਮੁਖ ਪਿਆਰਾ ਉਹ ਉਹਨਾਂ ਦੇ ਵਿੱਚੋਂ ਸਾਹਮਣੇ ਕੋਈ ਆਪਣਾ ਅਨੁਭਵ ਦੱਸ ਸਕਦਾ? ਗੁਰਮੁਖ ਬੈਠੇ ਹੋ, ਭੈਣਾਂ ਮਾਤਾਵਾਂ ਬੈਠੀਆਂ, ਕੋਈ ਗੁਰਮੁਖ ਹੋ, ਝੂਠ ਨਹੀਂ ਬੋਲਣਾ ਗੁਰੂ ਨਾਨਕ ਦੇ ਘਰ ਦੇ ਵਿੱਚ। ਐਵੇਂ ਨਹੀਂ ਕਹਿ ਦੇਣਾ ਹਾਂਜੀ ਮੈਨੂੰ ਇਦਾਂ ਹੋਇਆ ਜੀ, ਬਿਲਕੁਲ ਨਹੀਂ, ਬਿਲਕੁਲ ਝੂਠ ਨਹੀਂ, ਸੱਚ ਕਹਿਣਾ। ਸੱਚ ਕੀ ਬੇਲਾ, ਇਹ ਸੱਚ ਦਾ ਘਰ ਹੈ, ਇਹ ਗੁਰੂ ਨਾਨਕ ਦਾ ਘਰ ਹੈ। ਇੱਥੇ ਸੱਚੇ ਹੀ ਸੱਚ ਨਿਬੜੈ, ਇੱਥੇ ਸੱਚ ਦਾ ਨਿਬੇੜਾ। ਜਿਹਨੂੰ ਕਦੀ ਪਰਮੇਸ਼ਰ ਦੇ ਨਾਲ ਸਾਹਮਣੇ ਪ੍ਰਤੱਖ ਰੂਪ ਵਿੱਚ ਦਰਸ਼ਨ ਹੋਏ, ਧਿਆਨ ਜਿਨ੍ਹਾਂ ਦਾ ਜੁੜਿਆ, ਉਹ ਜ਼ਰੂਰ ਜੈਕਾਰਾ ਲਾਇਓ। ਜਿਨ੍ਹਾਂ ਦਾ ਧਿਆਨ ਜੁੜਿਆ ਕਦੀ, ਜਿਨ੍ਹਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਾਹਮਣੇ ਪ੍ਰਤੱਖ ਦਰਸ਼ਨ ਕੀਤੇ, ਜਿਨ੍ਹਾਂ ਤੇ ਤਰਸ ਹੋਇਆ, ਰਹਿਮਤ ਹੋਈ, ਜਿਨ੍ਹਾਂ ਨੇ ਗੱਲਾਂ ਕੀਤੀਆਂ ਆਪਣੇ ਪਰਮੇਸ਼ਰ ਨਾਲ, ਉਹ ਜ਼ਰੂਰ ਜੈਕਾਰਾ ਲਾਇਓ। ਸਤਿ ਸ੍ਰੀ ਅਕਾਲ। ਧੰਨ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ, ਤੁਸੀਂ ਤਰਸ ਕੀਤਾ, ਤਰਸ ਕੀਤਾ, ਤਰਸ ਕੀਤਾ। ਹੁਣ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਇਹਨਾਂ ਨੂੰ ਅਨੁਭਵ ਹੋਇਆ, ਇਹਨਾਂ ਨੇ ਸੱਚ ਬੋਲਿਆ ਗੁਰੂ ਨਾਨਕ ਦੇ ਦਰ ਤੇ, ਤੇ ਪਿਆਰਿਓ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਵੀ ਜੈਕਾਰਾ ਲਾ ਦਿਓ। ਸਤਿ ਸ੍ਰੀ ਅਕਾਲ।
ਹੁਣ ਬੇਨਤੀ ਹੈ ਗੁਰੂ ਪਿਆਰਿਓ, ਮਨ ਸੰਸਾਰ ਨਾਲ ਜੋੜਿਆ, ਕਿੰਨਾ ਕੁ ਚਿਰ ਜੋੜਨਾ ਜੇ? ਕਿਉਂ ਨਹੀਂ ਜੋੜਦੇ ਗੁਰੂ ਨਾਨਕ ਦੇ ਚਰਨਾਂ ਨਾਲ? ਕਿਉਂ ਨਹੀਂ ਨਾਮ ਨਾਲ ਜੋੜਦੇ? ਕੀ ਲੈਣਾ ਦੁਨੀਆ ਤੋਂ? ਬਚਪਨ ਦੇ ਦੁੱਖ ਝੱਲੇ, ਜਵਾਨੀ ਦੇ ਝੱਲੇ, ਹੁਣ ਬੁਢੇਪੇ ਦੇ ਝੱਲ ਰਹੇ ਆ, ਅਜੇ ਵੀ ਨਹੀਂ ਗੁਰੂ ਨਾਨਕ ਨੂੰ ਮਿਲਣਾ ਤੇ ਕਦੋਂ ਮਿਲਣਾ ਜੇ? ਮਰਨ ਤੋਂ ਬਾਅਦ? ਮਰਨ ਤੋਂ ਬਾਅਦ ਨਹੀਂ ਮਿਲਣਾ ਰੱਬ ਨੇ, ਇਹ ਨੋਟ ਕਰ ਲਿਓ। ਭਾਵੇਂ ਮੇਰੇ ਵਰਗੇ ਗ੍ਰੰਥੀ ਸਿੰਘ ਨੇ, ਭਾਈ ਨੇ ਅਰਦਾਸ ਕਰ ਦੇਣੀ ਆ, ਸੱਚੇ ਪਾਤਸ਼ਾਹ ਇਹਨੂੰ 84 ਲੱਖ ਜੂਨ ਤੋਂ ਬਚਾ ਕੇ ਸਦੀਵੀ ਚਰਨਾਂ ਨੂੰ ਨਿਵਾਸ ਦਵੀਂ। ਪਾਤਸ਼ਾਹ ਨੇ ਕਹਿਣਾ, ਤੇਰੀ ਕਿੱਦਾਂ ਗੱਲ ਮੰਨ ਲਾਂਗਾ? ਜਿੰਦੇ ਜੀ ਦੇ ਇਹਨੇ ਕੋਈ ਕਰਮ ਨਹੀਂ ਚੱਜ ਦਾ ਕੀਤਾ, ਨਿੰਦਿਆ ਇਹਨੇ ਨਹੀਂ ਛੱਡੀ, ਝੂਠ ਇਹਨੇ ਨਹੀਂ ਛੱਡਿਆ, ਇਹਨੇ ਪਰਮੇਸ਼ਰ ਦੀ ਬੰਦਗੀ ਇਹਨੇ ਨਹੀਂ ਕੀਤੀ, ਜਿੰਦਿਆਂ ਜੀ ਇਹਨੇ ਮੇਰੇ ਨਾਲ ਮਿਲਾਪ ਨਹੀਂ ਕੀਤਾ, ਹੁਣ ਇਹਨੂੰ ਮਰਨ ਤੋਂ ਬਾਅਦ ਕਿੱਦਾਂ ਥਾਂ ਦੇ ਦਾਂ? ਮੇਰੇ ਵਰਗੇ ਮਾਫ ਕਰਿਓ, ਗ੍ਰੰਥੀ ਸਿੰਘ ਨੇ ਪੈਸੇ ਲੈ ਲੈਣੇ ਆ, ਅਰਦਾਸ ਕਰ ਦੇਣੀ ਆ, ਸਾਡਾ ਭਰਮ ਭੁਲੇਖਾ ਰਹਿਣਾ ਕਿ ਸ਼ਾਇਦ ਇਹ ਪ੍ਰਵਾਨ ਹੋ ਗਈ ਹੈ। ਨਹੀਂ ਗੁਰੂ ਪਿਆਰਿਓ, ਕਦੋਂ ਪਰਮੇਸ਼ਰ ਦੀ ਬਖਸ਼ਿਸ਼ ਦੇ ਪਾਤਰ ਬਣਨਾ, ਕਦੋਂ ਮਿਲਣਾ ਹੈ? ਕਿੱਥੇ ਕਿੱਥੇ ਮਨ ਜੋੜਿਆ ਹੈ? ਘਰ ਦਿਆਂ ਧੰਦਿਆਂ 'ਚ ਜੋੜਿਆ, ਕੰਮਾਂ 'ਚ ਜੋੜਿਆ, ਧੀਆਂ ਪੁੱਤਰਾਂ 'ਚ ਜੋੜਿਆ, ਅਜੇ ਵੀ ਨਹੀਂ ਛੱਡਦਾ। ਆ ਬਚਪਨ ਨੂੰ ਪੁੱਛ ਲਓ, ਕਹਿੰਦੇ ਨਹੀਂ। ਜਵਾਨੀ ਨੂੰ ਪੁੱਛ ਲਓ, ਕਹਿੰਦੇ ਨਹੀਂ। ਬੁਢੇਪੇ ਨੂੰ ਪੁੱਛ ਲਓ, ਨਹੀਂ। ਤੇ ਹੁਣ ਬੁਢੇਪੇ ਨੂੰ ਪੁੱਛਾਂ ਖਾਸ ਕਰਕੇ ਕਿ ਬੁਢੇਪਿਆ ਹੁਣ ਤੂੰ ਕੀ ਭਾਲਦਾ ਏ? ਮੌਤ? ਅਜੇ ਵੀ ਝੰਜਟ ਨਹੀਂ ਛੱਡਦਾ ਦੁਨੀਆ ਦੇ। ਆ ਮੇਰਾ, ਉਹ ਮੇਰਾ, ਆ ਧੀ ਮੇਰੀ, ਪੁੱਤਰ ਮੇਰਾ, ਧੰਦਾ ਮੇਰਾ, ਰਿਸ਼ਤੇਦਾਰ ਮੇਰੇ, ਸਭ ਕੁਝ ਮੇਰਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਕਹਿਤ ਕਬੀਰ ਕੋਈ ਨਹੀਂ। ਬੋਲੋ, ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ ਨਾਮ ਕੀ ਨਾ ਸਵੇਰਾ। ਪਾਤਸ਼ਾਹ ਕਹਿੰਦੇ ਕੋਈ ਨਹੀਂ ਇਹਨਾਂ ਵਿੱਚ ਤੇਰਾ, ਕਿਤੇ ਭੁਲੇਖੇ ਵਿੱਚ ਨਾ ਰਹੀਂ। ਜੇ ਇਹਨਾਂ ਪਿੱਛੇ ਲੱਗਾ ਰਿਹਾ, ਇਹਨਾਂ ਵਿੱਚ ਮਨ ਜੋੜਦਾ ਰਿਹਾ, ਸਤਿਗੁਰੂ ਕਹਿੰਦੇ ਬਾਰ-ਬਾਰ ਜੰਮੇਗਾ। ਅੱਜ ਤੂੰ ਇਹਨਾਂ ਦਾ ਪੁੱਤਰ ਬਣਿਆ, ਕੱਲ ਪਿਓ ਬਣ ਕੇ ਆਏਗਾ। ਅੱਜ ਤੂੰ ਇਹਨਾਂ ਦੀ ਧੀ ਬਣੀ ਹੈ, ਕੱਲ ਨੂੰ ਮਾਂ ਬਣ ਕੇ ਆਏਗੀ। ਅੱਜ ਤੂੰ ਇਹਨਾਂ ਦਾ ਪਿਓ ਬਣਿਆ, ਕੱਲ ਇਹਨਾਂ ਦਾ ਹੀ ਪੁੱਤਰ ਬਣ ਕੇ ਆਏਗਾ। ਪਾਤਸ਼ਾਹ ਕਹਿੰਦੇ ਮੁਕਤੀ ਨਹੀਂ ਹੋਣੀ ਤੇਰੀ, ਇਸੇ ਵਿੱਚ ਹੀ ਮਰਦਾ ਜਿੰਦਾ ਰਹੇਗਾ। ਹੁਣ ਸਮਾਂ ਹੈ, ਹੁਣ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਮੈਂ ਬੇਨਤੀ ਕਰਾਂ, ਸਤਨਾਮ ਜਿਹੜਾ ਵੀ ਇੱਕ ਪ੍ਰਸੰਗ ਚੱਲਦਾ ਹੈ, ਜਿਹੜੀ ਕਲਾਸ ਲੱਗਦੀ ਉਹਦਾ ਧਿਆਨ ਰੱਖਿਆ ਕਰੀਏ।
ਪਿਛਲੇ ਹਫ਼ਤੇ ਦੀ ਗੱਲ ਹੈ ਪਿਆਰੇ ਸਾਧ ਸੰਗਤ, ਸਾਨੂੰ ਉਹ ਵੀ ਨਹੀਂ ਗਿਆਤ ਰਹਿ ਗਿਆ, ਤੇ ਦੱਸੋ ਕੀ ਗਿਆਤ ਕਰੋ। ਰੋਜ਼ ਜਪਜੀ ਸਾਹਿਬ ਦਾ ਪਾਠ, ਜਿਹੜੇ ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ ਆ, ਕਿਰਪਾ ਕਰਕੇ ਉਹ ਫਤਿਹ ਗਜਾਇਓ। ਸਤਿ ਸ੍ਰੀ ਅਕਾਲ। ਕਾਫੀ ਸੰਗਤ ਜਿਹੜੀ ਹੈ ਜਪਜੀ ਸਾਹਿਬ ਦਾ ਪਾਠ ਕਰਦੀ ਹੈ, ਤੇ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਪਿਆਰੇ ਸਾਧ ਸੰਗਤ, ਪਹਿਲਾਂ ਕੀ ਆਉਂਦਾ? ਇੱਕ ਓੰਕਾਰ, ਅੱਗੇ ਸਤਿ ਨਾਮ, ਰੋਜ਼ ਪੜ੍ਹਦੇ। ਹੁਣ ਪਿਛਲੇ ਹਫ਼ਤੇ ਤੋਂ ਲੈ ਕੇ ਅੱਜ ਤੱਕ ਪੜ੍ਹਿਆ? ਪਰ ਇਹ ਪੜ੍ਹਿਆ ਕੀ ਹੈ ਗੁਰੂ ਪਿਆਰੋ? ਫਿਰ ਤਾਂ ਉਹੀ ਗੱਲ ਹੋ ਗਈ ਨਾ, ਜਿੱਥੇ ਸਤਿਗੁਰੂ ਆਸਾ ਦੀ ਵਾਰ ਦੇ ਵਿੱਚ ਮਹਾਰਾਜ ਕਹਿੰਦੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਕੱਢੀਐ ਪਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿੰਨੀ ਉਮਰ ਆ ਬੇਸ਼ੱਕ ਪੜ੍ਹੀ ਜਾ, ਜਿੰਨੇ ਤੇਰੇ ਸਵਾਸ ਨੇ ਬੇਸ਼ੱਕ ਪੜ੍ਹੀ ਜਾ, ਪਰ ਜੇ ਪੜ੍ਹਿਆ ਹੋਇਆ ਵਿਚਾਰਿਆ ਨਾ, ਵਿਚਾਰ ਕੇ ਮੰਨਿਆ ਨਾ, ਮੰਨ ਕੇ ਕੀਤਾ ਨਾ, ਤੇ ਫਿਰ ਧਰਮ ਦੇ ਨਾਂ ਤੇ ਕੇਵਲ ਤੇ ਕੇਵਲ, ਮਾਫ ਕਰਿਓ ਮੇਰੀ ਸਾਧ ਸੰਗਤ, ਧਰਮ ਦੇ ਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਤਰ੍ਹਾਂ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਹਰ ਕਰਤੇ ਕਾ, ਜਿਸ ਸਿਮਰਤ ਦੇਹ ਛੂਟੈ। ਪਾਤਸ਼ਾਹ ਕਹਿੰਦੇ ਫਿਰ ਧਰਮ ਦੇ ਨਾਂ ਤੇ ਤੂੰ ਪਖੰਡ ਹੀ ਕਰਨ ਡਿਆ ਈ। ਕਿਹਨੂੰ ਕਹਿ ਰਹੇ ਮਹਾਰਾਜ? ਸਾਨੂੰ ਕਹਿ ਰਹੇ ਕਿ ਕਿਸੇ ਹੋਰ ਨੂੰ? ਬੋਲੋ, ਸਾਨੂੰ ਕਹਿ ਰਹੇ। ਫਿਰ ਅਸੀਂ ਇਹ ਪਖੰਡ ਕਿੰਨਾ ਕੁ ਚਿਰ ਕਰਨਾ? ਕਿੰਨਾ ਕੁ ਚਿਰ ਹੋਰ ਪਖੰਡ ਕਰਨਾ ਇਹ ਧਰਮ ਦੇ ਨਾਂ ਤੇ, ਧਰਮ ਦਾ ਬਾਣਾ ਪਾ ਕੇ, ਧਰਮੀ ਬਣ ਕੇ, ਬਾਣੀ ਪੜ੍ਹ ਕੇ, ਇਹ ਕਿੰਨਾ ਕੁ ਚਿਰ ਇਹ ਨਾਮ ਜਪਣ ਦਾ ਢੋਂਗ? ਮਾਫ ਕਰਿਓ ਪਿਆਰੀ ਸਾਧ ਸੰਗਤ, ਸ਼ਾਇਦ ਕੋਈ ਵੱਧ ਵੱਧ ਵਰਡ ਨਿਕਲ ਗਿਆ। ਇਹ ਕਿੰਨਾ ਕੁ ਚਿਰ ਢੋਂਗ ਕਰਾਂਗੇ ਆਪਾਂ? ਉਹ ਸਾਨੂੰ ਦੇਖਦਾ ਕਿ ਨਹੀਂ ਦੇਖਦਾ? ਦੇਖਦਾ। ਸੁਣਦਾ ਕਿ ਨਹੀਂ ਸੁਣਦਾ? ਸੁਣਦਾ। ਉਹ ਦੇਖਦਾ ਵੀ ਆ, ਸੁਣਦਾ ਵੀ ਆ, ਤੇ ਸਾਡੀ ਮੰਨਦਾ ਕਿ ਨਹੀਂ ਮੰਨਦਾ? ਮੰਨਦਾ ਨਹੀਂ, ਸਾਰਿਆਂ ਦੀ ਨਹੀਂ ਮੰਨਦਾ। ਜੇ ਕਹੋ ਨਾ ਵੀ ਸਾਰਿਆਂ ਦੀ ਮੰਨਦਾ, ਸਾਰਿਆਂ ਦੀ ਨਹੀਂ ਮੰਨਦਾ। ਨਾ ਸਾਰਿਆਂ ਦੀ ਸੁਣਦਾ ਜੇ, ਨਾ ਸਾਰਿਆਂ ਨੂੰ ਦੇਖਦਾ ਜੇ।
ਦੇਖਦਾ ਇਦਾਂ ਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਕਿਸੇ ਥੋੜੀ ਕਿਸੇ ਹੈ ਘਨੇਰੀ। ਕਿਸੇ ਤੇ ਥੋੜੀ ਹੈ ਉਹਦੀ ਬਖਸ਼ਿਸ਼ ਨਿਗਾਹ, ਕਿਸੇ ਤੇ ਬਹੁਤ ਜ਼ਿਆਦੀ ਹੈ। ਇਸ ਤਰੀਕੇ ਨਾਲ ਦੇਖਦਾ, ਕਿਸੇ ਦੀ ਸੁਣਦਾ, ਕਿਸੇ ਦੀ ਨਹੀਂ ਸੁਣਦਾ। ਕਿਉਂ? ਕਿਉਂਕਿ ਉਹ ਮਾਲਕ ਹੈ। ਸੁਣਦਾ ਸਭ ਦੀ ਆ ਤੇ ਸੁਣਦਾ ਵੀ ਨਹੀਂ ਕਿਸੇ ਦੀ। ਹੈਰਾਨਗੀ ਵਾਲੀ ਗੱਲ ਹੈ ਨਾ, ਸੁਣਦਾ ਸਭ ਦੀ ਆ ਪਰ ਸੁਣਦਾ ਵੀ ਨਹੀਂ ਕਿਸੇ ਦੀ। ਹੁਣ ਇਹ ਕਿੱਦਾਂ ਹੋ ਸਕਦਾ? ਸੁਣਦਾ ਗੁਰਮੁਖਾਂ ਦੀ ਹੈ, ਸੰਤਾਂ ਦੀ, ਭਗਤਾਂ ਦੀ, ਪਿਆਰਿਆਂ ਦੀ ਸੁਣਦਾ ਹੈ, ਮਨਮੁਖਾਂ ਦੀ ਨਹੀਂ ਸੁਣਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੇ ਮਨ ਪਿੱਛੇ ਲੱਗ ਗਏ। ਗੁਰੂ ਪਿਆਰਿਓ, ਜਦੋਂ ਅਸੀਂ ਮਨ ਪਿੱਛੇ ਲੱਗਦੇ ਹਾਂ ਤੇ ਤੜਫਦੇ ਰਹਿੰਦੇ ਕਿ ਨਹੀਂ ਤੜਫਦੇ? ਦੱਸੋ, ਤੜਫਦੇ? ਮਨ ਪਿੱਛੇ ਹੀ ਸਾਰੇ ਕੰਮ ਕਰੀ ਜਾਂਦੇ। ਮਨ ਪਿੱਛੇ, ਮੇਰਾ ਮਨ ਨਹੀਂ ਕਰਦਾ, ਮੇਰਾ ਮਨ ਨਹੀਂ ਉੱਠਣ ਨੂੰ ਕਰਦਾ, ਮੇਰਾ ਮਨ ਨਹੀਂ ਨਾਮ ਜਪਣ ਨੂੰ ਕਰਦਾ, ਮੇਰਾ ਮਨ ਨਹੀਂ ਜੁੜਦਾ, ਮੇਰਾ ਮਨ ਨਹੀਂ, ਮਨ ਨੂੰ ਹੀ ਅੱਗੇ ਰੱਖਿਆ। ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਪ੍ਰਭਾਵ ਤੈਨੂੰ ਸਮਝਾਉਂਦੇ ਆ। ਮੈਂ ਬੇਨਤੀ ਕਰਾਂ, ਅੱਜ ਇੱਕ ਪ੍ਰੈਕਟੀਕਲ ਕਰੀਏ। ਜੇ ਆਪ ਜੀ ਦਾ ਸੰਗਤ ਦਾ ਹੁਕਮ ਹੋਵੇ ਤੇ ਵਾਹਿਗੁਰੂ ਸਿਮਰਨ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਕਿੰਨੀ ਪਰਮੇਸ਼ਰ ਨੇ ਇਹ ਸ਼ਕਤੀ ਰੱਖੀ ਆ, ਕੀ ਆਪ ਦੇਖਣਾ ਚਾਹੋਗੇ? ਜੇ ਦੇਖਣਾ ਚਾਹੋਗੇ ਤੇ ਫਤਿਹ ਬੁਲਾ ਦਿਓ। ਦੇਖਣਾ ਚਾਹੋਗੇ ਤੇ ਇਹਨੂੰ ਸ਼ਕਤੀ ਨਾ ਮੰਨਿਓ, ਸ਼ਕਤੀ ਨਾ ਮੰਨਿਓ, ਇਹਨੂੰ ਕੋਈ ਕਰਮ ਕਾਂਡ ਨਾ ਮੰਨਿਓ, ਇਹਨੂੰ ਪਖੰਡ ਨਾ ਮੰਨਿਓ। ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਉਹ ਪਾਵਰ ਰੱਖੀ ਹੈ, ਜਿਹੜਾ ਆਪ ਬੈਠਾ, ਜਿੱਥੇ ਮਹਾਰਾਜ ਕਹਿੰਦੇ ਨਾ, ਇਹ ਸਰੀਰਾ ਮੇਰਾ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਮਨ, ਹੁਣ ਤੁਸੀਂ ਮਾਈਂਡ ਦਾ ਕਿਸੇ ਡਾਕਟਰ ਨੂੰ ਪੁੱਛੇ ਵੀ ਅਸੀਂ ਮਾਈਂਡ ਦੀ ਫੋਟੋ ਖਿੱਚਣੀ ਆ, ਤੇ ਡਾਕਟਰ ਕੀ ਕਹੂਗਾ? ਡਾਕਟਰ ਕਹੂਗਾ ਕਿ ਭਾਈ ਤੂੰ ਸਿਰ ਦੀ MRI ਕਰਵਾ ਕੇ ਲਿਆ। ਜਦੋਂ MRI ਕਰਵਾਵਾਂਗੇ ਤੇ ਉਹਦੀ ਫੋਟੋ ਸਾਰੀ ਆ ਜਾਊਗੀ ਦਿਮਾਗ ਦੀ ਕਿ ਨਹੀਂ ਆਊਗੀ? ਆ ਜਾਏਗੀ? ਬੋਲੋ, ਆ ਜਾਏਗੀ। ਤੇ ਜੇ ਉਹਨੂੰ ਕਹੀਏ ਡਾਕਟਰ ਨੂੰ ਕਿ ਸਾਡੇ ਮਨ ਦੀ ਫੋਟੋ ਖਿੱਚ ਕੇ ਦੇ, ਸਾਡੇ ਮਨ ਦੀ ਫੋਟੋ ਆਊਗੀ ਕਿਸੇ ਵਿੱਚ? ਨਹੀਂ ਆਊਗੀ। ਬਸ ਇਹੀ ਖੇਡ ਹੈ। ਮੈਂ ਬੇਨਤੀ ਕਰਾਂ, ਸਤਨਾਮ ਦਾ ਭਾਵ ਸੀ ਪਰਮੇਸ਼ਰ ਉਹ ਸੱਚ ਹੈ ਤੇ ਸੱਚ ਦੇ ਨਾਲ ਖੜਾ ਹੋ, ਸੱਚ ਦੇ ਨਾਲ ਨੇਹੁ ਕਰ, ਸੱਚ ਦੇ ਨਾਲ ਰਹਿਣਾ ਸਿੱਖ, ਸੱਚ ਨੂੰ ਆਪਣੇ ਹਿਰਦੇ ਵਿੱਚ ਵਸਾ। ਪਰਮੇਸ਼ਰ ਕੀ ਆ? ਸੱਤ।
ਤੇ ਤੱਤਾ ਕੀ ਆ? ਹੁਣ ਅਸੀਂ ਤਿਆਗੀ ਨਹੀਂ ਹੁੰਦੇ। ਆ ਜਿਹੜੇ ਜੀਵ ਕਹਿੰਦੇ ਨਾ ਪਿਆਰਿਓ ਸਾਡਾ ਮਨ ਨਹੀਂ ਜੁੜਦਾ, ਧਿਆਨ ਨਹੀਂ ਜੁੜਦਾ, ਧਿਆਨ ਇਸੇ ਕਰਕੇ ਨਹੀਂ ਜੁੜਦਾ, ਕਾਰਨ ਕੀ? ਅਸੀਂ ਅੰਦਰੋਂ ਤਿਆਗੀ ਨਹੀਂ ਹੈਗੇ। ਮਹਾਰਾਜ ਕਹਿੰਦੇ ਅੰਦਰੋਂ ਤਿਆਗੀ ਹੋ ਜਾ, ਪਰ ਅੰਦਰੋਂ ਤੇ ਪਕੜ ਕੀਤੀ ਹੋਈ ਇਸਨੇ, ਜਿੱਦਾਂ ਲੋਹੇ ਦੇ ਨਾਲ ਚੁਬਕ ਪਕੜ ਕਰਦੀ, ਇਦਾਂ ਇਹਨੇ ਅੰਦਰੋਂ ਮੋਹ ਮਾਇਆ ਦੇ ਨਾਲ, ਕਾਮ ਕ੍ਰੋਧ ਲੋਭ ਮੋਹ, ਇਹਨਾਂ ਦੇ ਨਾਲ ਪਕੜ ਕੀਤੀ, ਆਪਣੇ ਪਰਿਵਾਰ ਨਾਲ, ਧੰਦੇ ਨਾਲ ਇੰਨੀ ਕੁ ਪਕੜ ਕੀਤੀ ਹੈ, ਅੰਦਰੋਂ ਤਿਆਗੀ ਨਹੀਂ ਹੁੰਦਾ। ਤੱਤਾ ਕੀ ਸੀ? ਤਿਆਗ, ਤਿਆਗੀ ਹੋਣਾ। ਤੇ ਨੰਨਾ ਕੀ ਸੀ? ਹੁਣ ਤੇ ਯਾਦ ਆ ਗਿਆ ਹੋਣਾ। ਨੰਨਾ ਸੀ ਸੱਚੇ ਪਾਤਸ਼ਾਹ ਕਹਿੰਦੇ ਨਾਮ ਜਪ ਤੇ ਨਿਰਮਤਾ ਧਾਰਨ ਕਰ। ਹੁਣ ਥੋੜਾ ਜਿਹਾ ਮੇਰੇ ਵਰਗਾ, ਮਾਫ ਕਰਿਓ, ਨਾਮ ਜਪਦਾ, ਬੰਦਗੀ ਕਰਦਾ ਤੇ ਉਹ ਤੇ ਫੁੱਲਾ ਨਹੀਂ ਸਮਾਉਂਦਾ, ਨਿਰਮਤਾ ਹੁੰਦੀ ਕਿਤੇ ਹਿਰਦੇ ਵਿੱਚ? ਮੈਂ ਨਹੀਂ ਕਿਸੇ ਨੂੰ ਜਾਣਦਾ, ਮੈਂ ਨਹੀਂ ਕਿਸੇ ਨੂੰ ਜਾਣਦੀ, ਮੈਂ ਕਿਸੇ ਕੋਲ ਦਾਣੇ ਲੈਣੇ ਆ। ਅਸੀਂ ਆਪਣਾ ਕਰਦੇ, ਆਪਣਾ ਕਮਾਉਂਦੇ, ਆਪਣਾ ਖਾਂਦੇ, ਕਿਸੇ ਕੋਲੋਂ ਗੱਲ ਕਰਾਉਂਦੇ, ਅਸੀਂ ਨਹੀਂ ਕਿਸੇ ਨੂੰ ਜਾਣਦੇ। ਇਹ ਨਿਰਮਤਾ ਹੈ ਭਾਈ। ਇਹ ਕੀ ਹੈ? ਇਹ ਕਹਿੰਦੇ ਇਹਨੂੰ ਹਉ ਮੈਂ। ਕੀ ਹੈ ਪਿਆਰੀ ਸਾਧ ਸੰਗਤ? ਹਉ ਮੈਂ, ਮੈਂ ਨਹੀਂ ਕਿਸੇ ਨੂੰ ਜਾਣਦਾ। ਪਾਤਸ਼ਾਹ ਕਹਿੰਦੇ ਫਿਰ ਜੇ ਤੂੰ ਕਿਸੇ ਨੂੰ ਜਾਣਦਾ ਤੇ ਫਿਰ ਮੈਂ ਵੀ ਨਹੀਂ ਤੈਨੂੰ ਜਾਣਦਾ। ਬੋਲੋ ਸਤਨਾਮ। ਫਿਰ ਭੜਕਦਾ ਫਿਰ। ਹੁਣ ਅੱਗੇ ਕੀ ਸੀ? ਮੰਮਾ। ਮੰਮਾ ਕੀ ਸੀ ਪਿਆਰੇ ਸਾਧ ਸੰਗਤ? ਕਹਿੰਦੇ ਜਦੋਂ ਇਹ ਤਿੰਨ ਚੀਜ਼ਾਂ ਤੇਰੇ ਹਿਰਦੇ ਵਿੱਚ ਵਸ ਗਈਆਂ ਨਾ, ਸੱਚੇ ਨਾਲ ਪਿਆਰ ਕਰ, ਤੱਤਾ ਤਿਆਗੀ ਹੋ ਜਾ, ਨੰਨਾ ਨਾਮ ਜਪ, ਨਿਰਮਤਾ ਧਾਰਨ ਕਰ, ਤੇ ਮੰਮਾ ਕੀ ਹੋਊਗਾ? ਫਿਰ ਮਿਹਰ ਹੋ ਜਾਊਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਮਿਹਰ ਕਿੱਦਾਂ ਹੁੰਦੀ ਹੈ? ਮੈਂ ਬੇਨਤੀ ਕਰਾਂ, ਇੱਕ ਗੁਰਮੁਖ ਪਿਆਰਾ ਕੋਈ ਉੱਠ ਕੇ ਸਾਹਮਣੇ ਇੱਥੇ ਆ ਜਾਏ, ਇੱਕ ਜਣਾ ਸਾਹਮਣੇ ਆ ਜਾਓ। ਪਰਮੇਸ਼ਰ ਨਾਲ ਮਿਲਾਪ ਕਿਵੇਂ ਹੋਣਾ? ਦੇਖਿਓ ਸਾਰੇ ਜਰਾ। ਤੁਹਾਡਾ ਨਾਮ ਭਾਈ? ਤਜਿੰਦਰ ਸਿੰਘ। ਵਾਹਿਗੁਰੂ ਬੋਲੋ, ਵਾਹਿਗੁਰੂ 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 ਵਾਹਿਗੁਰੂ।
ਬਾਹਾਂ ਅਕੜਾ ਕੇ ਰੱਖਣੀਆਂ। ਆ ਕੈਮਰਾ ਬੰਦ ਕਰ ਦਿਓ ਬਈ, ਕੈਮਰਾ ਬੰਦ ਕਰੋ।